ਸਤਿ ਸ੍ਰੀ ਅਕਾਲ ਬਾਈ ਜੀ। ਬਸ ਇੱਕ ਦਿਨ ਦੇਰੀ ਹੋ ਗਈ। ਹੋਰ ਠੀਕ ਹੋ? ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ ਜੀ। ਸਾਇਲੈਂਟ ਕਰ ਲਾ। ਸਤਿ ਸ੍ਰੀ ਅਕਾਲ ਦੋਸਤੋ, ਆਪਾਂ 3-4 ਦਿਨ ਪਹਿਲਾਂ ਬਾਈ ਜੀ ਹੋਣਾਂ ਦੇ ਇੱਧਰ ਜ਼ਿਲ੍ਹਾ ਜਲੰਧਰ, ਤਹਿਸੀਲ ਸ਼ਾਹਕੋਟ ਤੇ ਪਿੰਡ ਥੰਮੂਵਾਲ, ਪਿੰਡ ਥੰਮੂਵਾਲ ਦੇ ਵਿੱਚੋਂ 3-4 ਦਿਨ ਪਹਿਲਾਂ ਬਾਈ ਜੀ ਹੋਣਾਂ ਦੀ ਇੱਕ ਵੀਡੀਓ ਪਾਈ ਸੀਗੀ ਤੇ ਤੁਹਾਨੂੰ ਘਰ ਵੀ ਵਿਖਾਇਆ ਸੀਗਾ। ਦੁਬਾਰਾ ਕੈਮਰਾਮੈਨ ਘਰ ਇੱਕ ਵਾਰੀ ਵਿਖਾ ਦਿਓ ਜੀ ਮਾੜਾ ਜਿਹਾ। ਤੋ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਆ ਤੇ ਘਰ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਮਾੜੇ ਹਾਲਾਤ ਆ। ਇੱਕ ਹੀ ਕਮਰਾ ਬਾਈ ਜੀ ਹੋਣਾਂ ਕੋਲੋਂ ਤੇ ਇਹ ਦੇਖੋ ਤੁਸੀਂ ਕਮਰੇ ਦੇ ਹਾਲਾਤ ਵੀ, ਇਹ ਕਮਰਾ ਸਾਰਾ ਪਾਟਿਆ ਪਿਆ, ਉਹ ਪੁਰਾਣੀਆਂ ਜਿਵੇਂ ਕਹਿੰਦੇ ਹੁੰਦੇ ਡਾਟਾਂ ਤੇ ਪਾਇਆ ਹੋਇਆ ਕਮਰਾ। ਤੇ ਇਹ ਤੁਸੀਂ ਕਮਰਾ ਥੱਲੋਂ ਵੀ ਕੱਚਾ ਹੀ ਆ ਤੇ ਕਮਰੇ ਦੇ ਤੁਸੀਂ ਹਾਲਾਤ ਵੇਖ ਲਏ ਨੇ। ਤੇ ਆਓ ਕੈਮਰਾਮੈਨ ਜੀ, ਇੱਧਰ ਆਪਾਂ ਬਾਈ ਜੀ ਹੁਣਾਂ ਨਾਲ ਕਰਾਉਣੇ ਗੱਲਬਾਤ। ਤੇ 3-4 ਦਿਨ ਆਪਾਂ ਜਿਹੜੀ ਪਹਿਲਾਂ ਵੀਡੀਓ ਪਾਈ ਸੀਗੀ ਤੇ ਮੈਂ ਬਾਈ ਜੀ ਹੁਣਾਂ ਨਾਲ ਵਾਅਦਾ ਕਰਕੇ ਗਿਆ ਸੀ, ਬੀਬੀ ਹੁਣਾਂ ਨਾਲ ਵਾਅਦਾ ਕਰਕੇ ਗਿਆ ਸੀ ਕਿ ਇੱਕ ਕੱਲ੍ਹ ਹੀ ਤੁਹਾਨੂੰ ਰਾਸ਼ਨ ਦੇ ਦਿਆਂਗੇ। ਪਰ ਲੇਕਿਨ ਉਹ ਬਾਈ ਜੀ ਤੁਹਾਡੀ ਤਬੀਅਤ ਜਿਹੜੀ ਢਿੱਲੀ ਹੋ ਗਈ ਸੀ ਮੇਰੇ ਖਿਆਲ ਨਾ, ਤੇ ਬਾਈ ਜੀ ਠੀਕ ਨਹੀਂ ਸੀਗੇ। ਫਿਰ ਮੈਂ ਛੋਟੇ ਵੀਰ ਨੂੰ, ਸੋਨੂ ਨੂੰ ਫੋਨ ਕੀਤਾ, ਮੈਂ ਕਿਹਾ ਲੈ ਵੀ ਇੱਦਾਂ ਕਰਕੇ ਜਾਣਾ ਸੀਗਾ। ਫਿਰ ਇਹਨੇ ਮੈਨੂੰ ਫੋਨ ਤੇ ਜਵਾਬ ਦਿੱਤਾ ਸੀ, ਕਹਿੰਦਾ ਸੀ ਲੈ ਵੀ ਉਹ ਠੀਕ ਨਹੀਂ ਹੈਗੇ, ਖਣੀ ਹਸਪੀਟਲ ਲੈ ਕੇ ਗਏ ਹੋਏ ਆ। ਚਲੋ ਫਿਰ ਇੱਕ ਦੋ ਦਿਨ ਦੇਰੀ ਹੋ ਗਈ ਜਿਹੜੀ, ਪਰ ਅੱਜ ਆਪਾਂ ਪਰਿਵਾਰ ਦੇ ਕੋਲੇ ਪਹੁੰਚ ਚੁੱਕੇ। ਬਾਈ ਜੀ, ਕੀ ਗੱਲ ਹੋ ਗਈ ਸੀ, ਤੁਸੀਂ ਢਿੱਲੇ ਹੋ ਗਏ ਸੀ?
ਹਾਂ, ਢਿੱਲੇ ਹੋ ਗਏ, ਦਰਦ ਉੱਠ ਪਿਆ ਸੀ ਪਿੱਛੇ।
ਅੱਛਾ, ਦਰਦ ਹੋ ਗਿਆ ਸੀ? ਹਾਂ। ਫਿਰ ਹਸਪਤਾਲ ਗਏ ਤੁਸੀਂ?
ਹਾਂ, ਨਹੀਂ, ਇੱਥੇ ਫਿਰ ਦੂਜੇ ਛੋਟੇ ਹਸਪਤਾਲ ਤੋਂ ਲਿਆਂਦੀ।
ਛੋਟੇ ਹਸਪਤਾਲ ਚੋਂ ਹੀ?
ਹਾਂਜੀ।
ਦਵਾਈ ਲੈ ਕੇ ਆਂਦੀ ਫਿਰ ਉੱਥੋਂ?
ਦਵਾਈ ਲੈ ਕੇ।
ਹੁਣ ਕਿਵੇਂ ਆ, ਸਿਹਤ ਕਿਵੇਂ ਆ?
ਅੱਗੇ ਨਾਲੋਂ ਥੋੜ੍ਹਾ ਫਰਕ ਹੈ।
ਫਰਕ ਆ ਥੋੜ੍ਹਾ ਜਿਹਾ?
ਹਾਂ।
ਡਾਕਟਰ ਕੋਈ ਜ਼ਿਆਦਾ ਟੈਸਟ ਟੁਸਟ ਕਰਾਏ ਕਿ ਉਵੇਂ ਹੀ?
ਟੈਸਟ ਅਜੇ ਨਹੀਂ ਕਰਾਏ, ਉੱਦਾਂ ਉਹਨਾਂ ਟੀਕੇ ਟੂਕੇ ਲਾਏ ਨੇ, ਦਵਾਈਆਂ ਦਿੱਤੀਆਂ ਨੇ। ਅੱਛਾ। ਤੇ ਟਕੋਰ ਕੀਤੀ, ਉਹਦੇ ਨਾਲ ਥੋੜ੍ਹਾ ਫਰਕ ਪੈ ਗਿਆ।
ਠੀਕ ਹੈ ਜੀ। ਤੋ ਬੀਬੀ, ਤੁਸੀਂ ਤਾਂ ਕੰਮ ਲੱਗੇ ਖੜੇ ਸੀ ਹੁਣ?
ਹਾਂਜੀ।
ਹੈਂ?
ਕੰਮ ਹੀ ਲੱਗੇ ਖੜੇ ਸੀ।
ਅੱਛਾ, ਤੁਹਾਡੀ ਸਿਹਤ ਠੀਕ ਰਹਿੰਦੀ ਹੈ?
ਬਸ ਏਦਾਂ ਹੀ ਡਾਊਨ ਹੀ ਹੈ ਸਵੇਰੇ।
ਡਾਊਨ ਹੀ ਹੈ?
ਹਾਂ, ਰਾਤ ਬੁਖਾਰ ਹੋ ਗਿਆ ਸੀ ਤੇ ਦਵਾਈ ਇੱਥੋਂ ਡਾਕਟਰ ਕੋਲ ਗੋਲੀਆਂ ਲਈਆਂ।
ਅੱਛਾ।
ਹਾਂਜੀ, ਤੇ ਹੁਣ ਥੋੜ੍ਹੀ ਜਿਹੀ ਠੀਕ ਆ।
ਅੱਛਾ, ਤੇ ਅਸੀਂ ਤੁਹਾਡੇ ਨਾਲ ਵਾਅਦਾ ਕਰਕੇ ਗਏ ਸੀਗੇ ਤੇ ਇਹ ਸਮਾਨ ਜਿਹੜਾ ਆਪਾਂ ਇਹਦੇ 'ਚ ਘਰ ਦਾ ਸਾਰਾ ਸਮਾਨ ਹੈਗਾ ਜੀ। ਅੱਛਾ। ਠੀਕ ਨੀ? ਤੇ ਜਿਹੜਾ ਘਰੇ ਵਰਤਣ ਵਾਲਾ ਗੁੜ, ਖੰਡ, ਘਿਓ, ਤੇਲ, ਚਾਹ ਪੱਤੀ ਜੋ ਵੀ ਹੁੰਦਾ, ਸਾਰਾ ਸਮਾਨ ਹੈਗਾ ਟੋਟਲ। ਤੇ ਉਹ ਫਿਰ ਤਾਂ ਇੱਕ ਦਿਨ ਪੈ ਗਿਆ, ਨਹੀਂ ਤਾਂ ਮੈਂ ਤੁਹਾਡੇ ਕੋਲੇ ਸ਼ਾਮ ਨੂੰ ਹੀ ਪਹੁੰਚਣਾ ਸੀਗਾ। ਉਦੋਂ ਤੁਹਾਨੂੰ ਕਿਹਾ ਸੀ ਜਾਂ ਸ਼ਾਮ ਨੂੰ ਜਾਂ ਸਵੇਰੇ ਆ ਜਾਂਗੇ। ਪਰ ਦੋਸਤੋ, ਫਿਰ ਉਹ ਮਤਲਬ ਕਿ ਬਾਈ ਜੀ ਹੋਣੀ ਠੀਕ ਨਹੀਂ ਸੀਗੇ ਤੇ ਫਿਰ ਮੈਂ ਜਦੋਂ ਛੋਟੇ ਵੀਰ ਨੂੰ ਫੋਨ ਕੀਤਾ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਹ ਕਹਿ ਰਿਹਾ ਸੀ ਕਿ ਉਹ ਠੀਕ ਨਹੀਂ ਹੈਗੇ, ਹਸਪੀਟਲ ਸੀਗੇ, ਦਵਾਈ ਵਗੈਰਾ ਲੈਣ ਗਏ। ਮੈਂ ਕਿਹਾ ਚੱਲ ਫਿਰ ਅੱਜ ਮੈਂ ਫੋਨ ਇਹਨਾਂ ਨੂੰ ਦੁਬਾਰਾ ਲਾਇਆ, ਮੈਂ ਕਿਹਾ ਯਾਰ ਅੱਜ ਜਾ ਕੇ ਹੀ ਆਉਣਾ ਹਰ ਹਾਲਤ 'ਚ, ਕਿਉਂਕਿ ਜਦੋਂ ਆਪਾਂ ਵਾਅਦਾ ਕਰਦੇ ਨਾ ਕਿਸੇ ਦੇ ਨਾਲ ਵੀ, ਤੇ ਸਾਡਾ ਇਹ ਮੇਨ ਹੁੰਦਾ, ਫਰਜ਼ ਹੁੰਦਾ ਕਿ ਜਦੋਂ ਅਸੀਂ ਵਾਅਦਾ ਕਰਕੇ ਆਉਣੇ ਕਿ ਬਈ ਤੁਹਾਡੇ ਕੋਲੇ ਘਰ ਦਾ ਸਮਾਨ ਜਿਹੜਾ ਕੱਲ੍ਹ ਤੱਕ ਪਹੁੰਚ ਜਾਊਗਾ ਜਾਂ ਸ਼ਾਮ ਤੱਕ ਪਹੁੰਚ ਜਾਊਗਾ, ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਉਸ ਪਰਿਵਾਰ ਤੱਕ ਉਹ ਜਿਹੜਾ ਘਰ ਦਾ ਸਮਾਨ ਆ, ਰਾਸ਼ਨ ਆ, ਉਹ ਪਹੁੰਚਾ ਦਿੱਤਾ ਜਾਵੇ। ਕਿ ਕਈ ਵਾਰੀ ਇੱਦਾਂ ਹੋ ਜਾਂਦਾ ਕਿ ਉਹ ਅਗਲੇ ਦੇ ਮਨ 'ਚ ਇਹ ਆਉਂਦਾ, ਯਾਰ ਵੀਡੀਓ ਬਣਾ ਕੇ ਚਲੇ ਗਏ ਆ, ਸ਼ਾਇਦ ਇਹਨਾਂ ਨੇ ਆਉਣਾ ਜਾਂ ਦੁਬਾਰਾ ਨਹੀਂ ਆਉਣਾ। ਪਰ ਸਾਡੀ ਇਹੀ ਕੋਸ਼ਿਸ਼ ਹੈ ਕਿ ਜਿਹੜਾ ਪਰਿਵਾਰ ਨਾਲ ਵਾਅਦਾ ਕੀਤਾ, ਉਹ ਵਾਅਦਾ ਜ਼ਰੂਰ ਨਿਭਾਈਏ। ਤੇ ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, NRI ਵੀਰਾਂ ਨੂੰ ਔਰ ਜਿਹੜੇ ਮੇਰੇ ਦੋਸਤ ਮੇਰੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਤੁਸੀਂ ਜਿੰਨਾ ਵੀ ਹੋ ਸਕਿਆ ਆਪਾਂ ਇਹਨਾਂ ਪਰਿਵਾਰਾਂ ਦਾ ਸਹਿਯੋਗ ਕਰਨਾ, ਇਹਨਾਂ ਪਰਿਵਾਰਾਂ ਦੇ ਨਾਲ ਖੜ੍ਹਨਾ ਜਿਹੜੇ ਲੋੜਵੰਦ ਪਰਿਵਾਰ ਆ। ਤੇ help club 1313 ਜਿਹੜਾ ਆਪਾਂ ਚਲਾਇਆ ਹੋਇਆ ਕਲੱਬ, ਤੇ ਉਹਦੇ ਕਲੱਬ ਦੇ ਮੁਤਾਬਕ ਜਿਸ ਤਰ੍ਹਾਂ ਕਿ ਆਪਣੀ ਸੇਵਾ ਆਪਾਂ ਨੂੰ ਵੀਰ ਭੇਜ ਰਹੇ ਆ, ਉਵੇਂ ਉਵੇਂ ਆਪਾਂ ਸੇਵਾ ਜਿਹੜੀ ਉਹ ਪਰਿਵਾਰਾਂ ਤੱਕ ਪਹੁੰਚਾ ਰਹੇ ਆ। ਔਰ ਜਿਹੜੇ ਵੀਰ ਸਾਡੇ ਨਾਲ ਇਸ ਟਾਈਮ ਖੜ੍ਹੇ ਨੇ, ਸੇਵਾ ਭੇਜ ਰਹੇ ਨੇ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰ ਰਿਹਾ ਤੇ ਜਿਹੜਾ ਤੁਸੀਂ ਪਰਿਵਾਰਾਂ ਲਈ ਇੰਨਾ ਜਿਹੜਾ ਇੱਕ ਉਪਰਾਲਾ ਕਰ ਰਹੇ ਹੋ। ਤੇ ਦੋਸਤੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਜਿੰਨਾ ਵੀਡੀਓ ਤੁਸੀਂ ਸ਼ੇਅਰ ਕਰੋਗੇ, ਮੈਂ ਹਰ ਵਾਰੀ ਕਹਿੰਦਾ ਹੁੰਦਾ, ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਫੇਸਬੁੱਕ ਤੇ ਵੀ ਆਪਣਾ ਪੇਜ ਹੈਗਾ help club 1313, ਤੇ ਯੂਟਿਊਬ ਤੇ ਵੀ ਆਪਣਾ ਚੈਨਲ ਚੱਲ ਰਿਹਾ। ਜਿੰਨੀਆਂ ਤੁਸੀਂ ਵੀਡੀਓ ਵੱਧ ਸ਼ੇਅਰ ਕਰੋਗੇ, ਓਨਾ ਹੀ ਕਿਸੇ ਲੋੜਵੰਦ ਪਰਿਵਾਰ ਤੱਕ ਪਹੁੰਚਦੀ ਹੈ। ਕਈ ਵਾਰੀ ਕੋਈ ਵੇਖ ਕੇ ਅਗਲਾ ਕਹਿ ਦਿੰਦਾ ਜੀ, ਇਹ ਸਾਡੇ ਵੀ ਪਿੰਡ ਦੇ ਵਿੱਚ ਜਾਂ ਸਾਡੇ ਵੀ ਸੱਜੇ ਖੱਬੇ ਕੋਈ ਇੱਦਾਂ ਦਾ ਪਰਿਵਾਰ ਹੈਗਾ ਜਿਹਨੂੰ ਲੋੜ ਹੈਗੀ ਆ। ਤੇ ਉਸ ਤਰੀਕੇ ਨਾਲ ਹੀ ਆਪਣੇ ਕੋਲੇ ਡੋਨਰ ਵੀ ਜੁੜਦੇ ਨੇ, ਦਾਨੀ ਸੱਜਣ ਵੀ ਜੁੜਦੇ ਨੇ, ਜਿਹੜੇ ਸਾਨੂੰ ਫੋਨ ਕਰ ਲੈਂਦੇ ਨੇ, "ਵੀਰ ਜੀ, ਸਾਨੂੰ ਸੇਵਾ ਦੱਸੋ ਲੈ ਵੀ ਅਗਲੀ ਸੇਵਾ ਜਿਹੜੀ ਉਹ ਅਸੀਂ ਕਿਹਨੂੰ ਦਈਏ ਤੇ ਕਿੱਥੇ ਆਪਾਂ ਲਾਉਣੀ ਆ।" ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਬਾਪੂ ਜੀ, ਖੁਸ਼ ਹੋ ਤੁਸੀਂ?
ਹਾਂ, ਖੁਸ਼ ਹਾਂ।
ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਮਹੀਨੇ, ਜਿਵੇਂ ਅੱਜ ਤੁਹਾਨੂੰ ਰਾਸ਼ਨ ਦੇ ਤਾ, ਹਾਂਜੀ, ਹਰ ਮਹੀਨੇ ਕੋਸ਼ਿਸ਼ ਕਰਿਆ ਕਰਾਂਗੇ ਕਿ ਤੁਹਾਡੇ ਕੋਲ ਰਾਸ਼ਨ ਜਿਹੜਾ ਪਹੁੰਚਦਾ ਹੋ ਜਾਇਆ ਕਰੂਗਾ। ਤੇ ਜੇ ਕੋਈ ਹੋਰ ਵੀ ਸਾਡੇ ਕੋਲੇ ਉਪਰਾਲਾ ਹੋਇਆ ਤੇ ਅਸੀਂ ਉਹ ਵੀ ਕੋਸ਼ਿਸ਼ ਕਰਾਂਗੇ ਮੁੰਡਿਆਂ ਨੂੰ ਕਹਿ ਕੇ, ਜਿਹੜੇ ਬਾਹਰ ਇਸ ਟਾਈਮ ਵੀਡੀਓ ਦੇਖ ਰਹੇ ਨੇ।
ਸਾਡਾ ਕਮਰਾ ਦਾ ਬਣਦਾ ਨਾ ਵਧੀਆ।
ਹਾਂਜੀ, ਕਮਰੇ ਦੇ ਮੈਂ ਹਾਲਾਤ ਆਪਾਂ ਵਿਖਾ ਤੇ ਆ, ਠੀਕ ਹੈ ਜੀ। ਤੇ ਵੀਰ ਜੀ, ਆਹ ਤੁਸੀਂ ਆਹ ਸਾਹਮਣੇ ਬਾਥਰੂਮ ਦੇ ਵੀ ਹਾਲਾਤ ਵੇਖ ਰਹੇ ਆ ਤੇ ਸਾਰਾ ਓਪਨ ਹੀ ਆ ਜਿੰਨਾ ਵੀ ਆ, ਤੇ ਕੋਈ ਐਡਾ ਨਹੀਂ ਹੈਗਾ ਗਾ। ਹਾਂਜੀ, ਤੇ ਬਾਪੂ ਜੀ, ਫਿਰ ਹੈ ਤਾਂ ਤੁਹਾਡੇ ਲਈ ਔਖਾ ਹੀ ਹੈ ਨਾ?
ਹਾਂਜੀ, ਔਖਾ।
ਹੁਣ ਤੁਸੀਂ ਤਾਂ ਮੰਜੀ ਤੇ ਬੈਠੇ ਆ ਨਾ, ਅੱਖਾਂ ਤੋਂ ਵੀ ਨਹੀਂ ਦਿਖਦਾ ਤੁਹਾਨੂੰ, ਹੈ ਨਾ?
ਨਾ, ਔਖਾ ਹੀ ਆ।
ਹਾਂਜੀ, ਤੇ ਬੀਬੀ ਦੀ ਵੀ ਸਿਹਤ, ਬੀਬੀ ਕਹਿੰਦੀ ਹੈ ਨਾ, ਬੀਬੀ ਸਿਹਤ ਡਾਊਨ ਹੀ ਹੈ ਨਾ ਭੈਣੇ?
ਬਹੁਤ ਡਾਊਨ ਹੀ ਹੈ ਬਸ, ਅੱਖਾਂ ਤੋਂ ਮੈਨੂੰ ਵੀ ਘੱਟ ਹੀ ਦਿਸਦਾ ਆ।
ਅੱਛਾ।
ਹਾਂਜੀ।
ਠੀਕ ਆ। ਤੋ ਕੋਈ ਉਹ ਟੈਸਟ ਤਾਂ ਨਹੀਂ ਕਰਵਾਇਆ ਅੱਖਾਂ ਦਾ?
ਨਹੀਂ, ਅਜੇ ਕੋਈ ਨਹੀਂ ਕਰਵਾਇਆ।
ਕਰਵਾਇਆ ਹੈਗਾ?
ਹਾਂਜੀ, ਅਜੇ ਕੋਈ ਨਹੀਂ ਕਰਵਾਇਆ।
ਅੱਛਾ।
ਹਾਂ।
ਇਹ ਕੋਈ ਨਹੀਂ, ਇਹ ਤਾਂ ਨਾ ਸਾਡੇ ਨੇੜੇ ਧਰਮਕੋਟ ਇੱਥੇ ਨਾ ਕੈਂਪ ਲੱਗਦਾ ਇੱਕ, ਉੱਥੇ ਬਹੁਤ ਵੱਡੇ ਵੱਡੇ ਡਾਕਟਰ ਆਉਂਦੇ ਆ ਤੇ ਆਪਾਂ ਕੋਸ਼ਿਸ਼ ਕਰਾਂਗੇ ਉੱਧਰ, ਜੇ ਤੁਸੀਂ ਉੱਥੇ ਕਿਸੇ ਤਰੀਕੇ ਨਾਲ ਪਹੁੰਚ ਗਏ ਤਾਂ ਤੁਹਾਨੂੰ ਮੈਂ ਫੋਨ ਕਰਕੇ ਦੱਸ ਦੂੰਗਾ ਤੇ ਤੁਸੀਂ ਉਪਰਾਲਾ ਕਰ ਲਿਆ ਜੇ, ਆਪਾਂ ਡਾਕਟਰਾਂ ਨਾਲ ਗੱਲ ਕਰਕੇ ਜਿੰਨਾ ਕੁ ਹੋ ਸਕਿਆ ਕਰ ਲਾਂਗੇ, ਠੀਕ ਨਾ? ਤੇ ਦੋਸਤੋ, ਹਾਂਜੀ।
ਚੈੱਕ ਹੋ ਗਿਆ?
ਹਾਂ, ਚੈੱਕ ਹੋ ਗਿਆ।
ਪੈਣ ਵਾਲੇ ਲੈਂਸ ਪਵਾ ਲਾਂਗੇ।
ਹਾਂਜੀ, ਹਾਂਜੀ, ਚੈੱਕ ਹੋ ਗਿਆ ਤਾਂ ਪਤਾ ਲੱਗ ਜੂਗਾ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਜਰੂਰ। ਆਪਾਂ ਅੱਜ ਜ਼ਿਲ੍ਹਾ ਜਲੰਧਰ, ਤਹਿਸੀਲ ਸ਼ਾਹਕੋਟ ਦੇ ਪਿੰਡ ਥੰਮੂਵਾਲ 'ਚ ਬੈਠੇ ਆ। ਇਸ ਪਰਿਵਾਰ ਬੀਬੀ ਹੁਣਾਂ ਦੇ ਕੋਲੇ, ਬਾਈ ਜੀ ਹੁਣਾਂ ਦੇ ਕੋਲੇ ਆਪਾਂ ਜਿਹੜੀ ਸੇਵਾ ਦਾ ਵਾਅਦਾ ਕਰਕੇ ਗਏ ਸੀਗੇ, ਉਹ ਤੁਹਾਡੀ ਕੀਤੀ ਹੋਈ ਸੇਵਾ ਜਿਹੜੀ ਆਪਾਂ ਅੱਜ ਪਹੁੰਚਾ ਤੀ ਹੈ ਜੀ। ਤੇ ਇੰਨੀਆਂ ਬੇਨਤੀਆਂ ਨੂੰ ਮਨਜ਼ੂਰ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।
ਅਗਰ ਤੁਹਾਨੂੰ ਵੀ ਕੋਈ ਲੱਗੇ ਕਿ ਤੁਹਾਡੇ ਆਸੇ-ਪਾਸੇ ਖੱਬੇ ਸੱਜੇ ਕੋਈ ਵੀ ਪਰਿਵਾਰ ਇਹੋ ਜਿਹਾ ਲੋੜਵੰਦ ਪਰਿਵਾਰ, ਜਿਹੜੀ ਕੋਈ ਵਿਧਵਾ ਭੈਣ ਆ ਜਾਂ ਕੋਈ ਬੱਚੇ ਜਿਹੜੇ ਹੈਗੇ ਆ ਕੋਈ ਜਿਨ੍ਹਾਂ ਦਾ ਕੋਈ ਨਹੀਂ ਹੈਗਾ ਕਮਾਈ ਕਰਨ ਵਾਲਾ ਕੋਈ, ਉਹਨਾਂ ਬਾਰੇ ਸਾਨੂੰ ਜਾਣਕਾਰੀ ਜ਼ਰੂਰ ਦਿਆ ਜੋ ਔਰ ਵੱਧ ਤੋਂ ਵੱਧ ਜਿਹੜੇ ਦਾਨੀ ਸੱਜਣ ਆ ਉਹ ਵੀ ਸਾਡੇ ਨਾਲ ਜੁੜ ਜਾਓ। ਬਹੁਤ ਬਹੁਤ ਧੰਨਵਾਦ ਜੀ।